ਤੂੰ ਕਿਸੇ ਦੀ ਦੁਕਾਨ ਤੇ ਨਹੀਂ ਜਾ ਸਕਦਾ। ਨਹੀਂ ਹੋਣੇ। ਸਪੈਸ਼ਲ ਦੁਕਾਨ ਤੇ ਗਿਆ, ਉਹਦੀ ਕਹਿਣ ਵੀ ਇਹ ਬੰਦ ਕਰ ਲਾ, ਇਹ ਮੇਰੇ ਕੰਮ ਨੂੰ ਫਰਕ ਪੈਂਦਾ।
ਉਹ ਸਾਡੇ ਸਿੰਘ ਸਾਹਿਬ ਨੂੰ ਕੈਂਸਰ ਦੀ ਬਿਮਾਰੀ ਹੋਈ ਸੀਗੀ, ਉਹਨੂੰ ਅਸੀਂ ਰਲ ਮਿਲ ਕੇ ਇਲਾਜ ਕਰਵਾਇਆ। ਉਸ ਤੋਂ ਬਾਅਦ ਉਹਦੀ ਸਦਾਈ ਦੀ ਦੁਕਾਨ ਲਵਾਈ ਆ ਤੇ ਆਹ ਪ੍ਰਵਾਸੀ ਬੰਦਾ ਜਾ ਕੇ ਉਹਦੀ ਦੁਕਾਨ ਤੇ ਦੋ ਟਾਈਮ ਜਾ ਕੇ ਕਹਿੰਦਾ ਇਹ ਰੇਹੜੀ ਚੱਕ ਲਾ, ਕਹਿੰਦਾ ਇਹ ਤੇਰੀ ਰੇਹੜੀ ਨਹੀਂ ਲੱਗਣ ਦੇਣੀ, ਕਹਿੰਦਾ ਮੇਰੇ ਕੰਮਕਾਰ ਨੂੰ ਫਰਕ ਪੈਂਦਾ। ਇਹ ਨਿੰਬੂ ਵੇਚਦਾ, ਉਹ ਬਦਾਮ ਵੇਚਦਾ, ਕਿੰਨਾ ਫਰਕ ਹੈ ਬਦਾਮਾਂ ਤੇ ਨਿੰਬੂ 'ਚ ਕਿੰਨਾ ਫਰਕ ਹੈਗਾ? ਤੇ ਇਹਦਾ ਕੀ ਮਤਲਬ ਹੋਇਆ ਉੱਥੇ ਜਾ ਕੇ ਸਾਨੂੰ ਧਮਕੀਆਂ ਦੇਣ ਦਾ?
ਚਲੋ ਇਹ ਵੀ ਰੇਹੜੀ ਲਾ ਰਿਹਾ, ਉਹ ਵੀ ਰੇਹੜੀ ਲਾ ਰਿਹਾ, ਇਹਦਾ ਮਤਲਬ ਨਹੀਂ ਹੈ ਉਹਦੇ ਕੋਲ ਜਾ ਕੇ ਇੰਨੀ ਗੱਲ ਕਹਿਣ ਦਾ ਵੀ ਭਾਈ ਇਹ ਬ- ਬੰਦ ਕਰ, ਇੱਥੋਂ ਤੂੰ ਜਾ, ਮੇਰੇ ਕੰਮ ਨੂੰ ਇਹ ਫਰਕ ਪੈਂਦਾ।
ਸਤਿ ਸ਼੍ਰੀ ਅਕਾਲ ਜੀ, LUDHIANA DAILY NEWS ਦੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਤੁਹਾਡਾ ਆਪਣਾ ਮਨਦੀਪ ਸਿੰਘ। ਇਸ ਵਕਤ ਅਸੀਂ ਮੌਜੂਦ ਹਾਂ ਜੀ ਚੰਡੀਗੜ੍ਹ ਰੋਡ ਦੇ ਉੱਤੇ, ਜਿੱਥੇ ਕਿ ਇੱਕ ਵੀਰ ਵੱਲੋਂ ਸ਼ਰਧਾਈ ਦੀ ਦੁਕਾਨ ਲਗਾਈ ਗਈ ਹੈ ਤੇ ਨਾਲ ਹੀ ਇੱਕ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ, ਇੱਕ ਸ਼ਿਕੰਜਵੀ ਦੀ ਰੇਹੜੀ ਲੱਗੀ ਹੈ, ਉਹ ਵੀਰ ਨੂੰ ਆ ਕੇ ਕਹਿੰਦਾ ਕਿ ਇੱਥੋਂ ਦੀ ਰੇਹੜੀ ਹਟਾ ਲੈ। ਤੇ ਆਜੋ ਆ ਵੀਰ ਨਾਲ ਗੱਲਬਾਤ ਕਰਦੇ ਹਾਂ ਕੀ ਸਾਰਾ ਮਾਮਲਾ, ਤੇ ਆਹ ਨਿਹੰਗ ਸਿੰਘ ਵੀ ਇੱਥੇ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ।
ਦੁਕਾਨ ਤੇ ਗਿਆ ਤੂੰ ਤੂੰ ਕਿਸੇ ਦੀ ਦੁਕਾਨ ਤੇ ਨਹੀਂ ਜਾ ਸਕਦਾ। ਨਹੀਂ ਹੋਣੇ। ਸਪੈਸ਼ਲ ਦੁਕਾਨ ਤੇ ਗਿਆ, ਉਹਦੀ ਕਹਿਣ ਵੀ ਇਹ ਬੰਦ ਕਰ ਲਾ, ਇਹ ਮੇਰੇ ਕੰਮ ਨੂੰ ਫਰਕ ਪੈਂਦਾ। ਇਹਦਾ ਕਿੱਦਾਂ ਕਹਿ ਦੇਗਾ ਤੂੰ?
ਚਲੋ ਇੱਧਰ ਕਰੋ ਬਾਬਾ ਜੀ।
पापा, मैं तो कुछ नहीं बोला, मैं हूँ नहीं कुछ पा रहा।
ਹਾਂਜੀ ਬਾਬਾ ਜੀ।
तो मान रहा हूँ।
ਹਾਂਜੀ ਬਾਬਾ ਜੀ, ਕੀ ਹੋਇਆ ਜੀ? ਤੁਸੀਂ ਅੱਜ ਇੱਥੇ ਖੜੇ ਹੋ ਜੀ ਆ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਪ੍ਰਵਾਸੀਆਂ ਦਾ ਬਹੁਤ ਜ਼ਿਆਦਾ ਜ਼ੋਰ ਹੈ ਤੇ ਜਿੱਥੇ ਕੋਈ ਪੰਜਾਬੀ ਰੇਹੜੀ ਲਾ ਲੈਂਦਾ ਹੈਗਾ, ਉਹ ਸਾਡੇ ਸਿੰਘ ਸਾਹਿਬ ਨੂੰ ਕੈਂਸਰ ਦੀ ਬਿਮਾਰੀ ਹੋਈ ਸੀਗੀ, ਉਹਨੂੰ ਅਸੀਂ ਰਲ ਮਿਲ ਕੇ ਇਲਾਜ ਕਰਵਾਇਆ। ਉਸ ਤੋਂ ਬਾਅਦ ਉਹਦੀ ਸਦਾਈ ਦੀ ਦੁਕਾਨ ਲਵਾਈ ਆ ਤੇ ਆਹ ਪ੍ਰਵਾਸੀ ਬੰਦਾ ਜਾ ਕੇ ਉਹਦੀ ਦੁਕਾਨ ਤੇ ਦੋ ਟਾਈਮ ਜਾ ਕੇ ਕਹਿੰਦਾ ਇਹ ਰੇਹੜੀ ਚੱਕ ਲਾ, ਕਹਿੰਦਾ ਇਹ ਤੇਰੀ ਰੇਹੜੀ ਨਹੀਂ ਲੱਗਣ ਦੇਣੀ, ਕਹਿੰਦਾ ਮੇਰੇ ਕੰਮਕਾਰ ਨੂੰ ਫਰਕ ਪੈਂਦਾ। ਵੀ ਇਹ ਨਿੰਬੂ ਵੇਚਦਾ, ਉਹ ਬਦਾਮ ਵੇਚਦਾ, ਕਿੰਨਾ ਫਰਕ ਹੈ ਬਦਾਮਾਂ ਤੇ ਨਿੰਬੂ 'ਚ ਕਿੰਨਾ ਫਰਕ ਹੈਗਾ? ਤੇ ਇਹਦਾ ਕੀ ਮਤਲਬ ਹੋਇਆ ਉੱਥੇ ਜਾ ਕੇ ਸਾਨੂੰ ਧਮਕੀਆਂ ਦੇਣ ਦਾ, ਸਾਡੇ ਸਿੰਘ ਨੂੰ ਧਮਕੀਆਂ ਦੇਣ ਦਾ? ਵੀ ਇਹਨੂੰ ਇਹੀ ਪੁੱਛਣ ਆਇਆ ਵੀ ਕੀ ਗੱਲ ਹੈ ਵੀ ਤੂੰ ਤੂੰ ਵੀ ਇੱਕ ਸਰਕਾਰ ਦੀ ਜ਼ਮੀਨ ਦੇ ਉੱਤੇ ਖੜਾ ਹੋਇਆ ਤੇ ਉਹ ਵੀ ਇੱਕ ਸਰਕਾਰ ਦੀ ਜ਼ਮੀਨ ਦੇ ਉੱਤੇ ਰੇਹੜੀ ਲੱਗੀ ਹੋਈ ਆ, ਤੇ ਤੇਰਾ ਮਤਲਬ ਕੀ ਹੈਗਾ ਪ੍ਰਵਾਸੀ ਲੋਕਾਂ ਦਾ ਵੀ ਪਰ- ਪੰਜਾਬੀ ਰੋਟੀ ਨਾ ਖਾਣ? ਵੀ ਦੂਜੇ ਪ੍ਰਵਾਸੀਆਂ ਵੀਰਾਂ ਨੂੰ ਵੀ ਬਦਨਾਮ ਕਰਦੇ, ਦੂਜੇ ਪ੍ਰਵਾਸੀ ਜਿਹੜੇ ਵੀਰ ਆ ਨਾ ਸਾਡੇ, ਉਹਨਾਂ ਨੂੰ ਵੀ ਬਦਨਾਮ ਕਰਦੇ ਆ ਵੀ ਇੱਕ ਪ੍ਰਵਾਸੀ ਪੂਛਾਂ ਮਾਰ ਮਾਰ ਕੇ ਮੱਝ ਦੂਜੀਆਂ ਮੱਝਾਂ ਨੂੰ ਵੀ ਲਵੇੜ ਦਿੰਦੀ, ਉਹ ਇਹ ਮੱਝ ਹੈ, ਇਹ ਪ੍ਰਵਾਸੀ ਉਹ ਮੱਝ ਹੈ ਵੀ ਦੂਜੇ ਪ੍ਰਵਾਸੀਆਂ ਨੂੰ ਵੀ ਬਦਨਾਮ ਕਰਦੇ ਗਏ। ਬਾਕੀ ਇਹਦੇ ਕੋਲੋਂ ਪੁੱਛੋ ਕੀ ਕਹਿੰਦਾ ਹੈਗਾ ਵੀ ਗਿਆ ਜਾਂ ਨਹੀਂ ਗਿਆ। ਬਸ ਇੱਥੇ ਬੋਲ।
ਇੱਧਰ ਦੇਖ। हाँ जी।
ਤੂੰ ਉਹਦੇ ਕੋਲ ਗਿਆ ਕਿ ਨਹੀਂ ਦੋ ਟਾਈਮ?
तुम उधर गए थे उसके पास?
मैं गया मैं गया था।
अच्छा, क्या कहने गए थे?
ਸਿੱਧਾ ਖੜਾ ਹੋ।
सीधा खड़ा होकर गल कर।
मैं गया था, मैं भाईचारा करके बात किया उससे।
अच्छा।
ठीक है जी, और मैं उसको गलत कोई चीज नहीं।
ਤੇਰੀ ਜੋ ਰਿਕਾਰਡਿੰਗ ਹੈ ਤਾਂ ਉਸਮੇਂ ਧਮਕੀਆਂ ਮਾਰ ਰਿਹਾ ਉਹ- ਉਹਨੂੰ। ਜਿਹੜੀ ਤੇਰੀ ਰਿਕਾਰਡਿੰਗ ਹੈ ਤੂੰ ਧਮਕੀਆਂ ਮਾਰ ਰਿਹਾ ਕਿੱਥੇ ਰੇਹੜੀ ਲੈ ਕੇ ਚੱਲਿਆ।
ਬੋਲਿਆ ਉਸ ਤਰ੍ਹਾਂ ਬੋਲ।
ਤੇਰੀ ਔਨ ਰਿਕਾਰਡ ਪਈ ਵੀਡੀਓ।
हाँ हाँ जी, वो बोला मेरे से कि मैं कर रहा हूँ। मैं बोला कोई नहीं ਵੀਰ ਜੀ, ਤੁਸੀਂ कर लो, अगर मैं गलत हूँगा तो मेरे को आप ਦੱਸੋਗੇ।
अच्छा। पहली बात तो आपका हक बनता है किसी के पास जाके बोलने का?
मैं बोले। सर नहीं, आप जिस दिन ये
तुम्हें आके कोई यहाँ पे बोले कि ये रेहड़ी हटाओ, मेरे को फर्क पड़ता है, तुम्हारे दिल पे क्या गुजरेगी?
हाँ जी।
बापा जी
तुम किसी की दुकान पे जाके कह सकते हो कि ये रेहड़ी हटाओ?
नहीं, वो तो नहीं कर सकते।
फिर तू क्यों गया उसकी दुकान पे?
ਇੱਕ ਪਾਸੇ ਤੂੰ ਬਦਮਾਸ਼ੀ ਕਰ ਰਿਹਾ ਹੈ।
बापा जी।
नहीं, क्यों गया फिर उसकी दुकान पे तू?
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਦੇਖੋ, ਇਹ ਸਾਡੇ ਇੱਕ ਵੀਰ ਨੇ, ਬਹੁਤ ਗਰੀਬ ਸਿੱਖ ਹੈ ਇੱਕ, ਉਹਦਾ ਕੈਂਸਰ ਦੀ ਉਹਨੂੰ ਬਿਮਾਰੀ ਸੀਗੀ। ਸਾਰੇ ਵੀਰਾਂ ਨੇ ਰਲ ਮਿਲ ਕੇ ਉਹਦਾ ਇਲਾਜ ਕਰਾਇਆ। ਹੁਣ ਉਹਨੇ ਪਿਓਰ ਸ਼ਰਦਈ ਦੀ, ਜਿਹੜੀ ਬਦਾਮਾਂ ਵਾਲੀ ਸ਼ਰਦਈ ਹੈ, ਠੰਡ ਦੇ ਵਿੱਚ ਉਹ ਸਾਰੇ ਸਿੰਘ ਛਕਦੇ ਨੇ, ਲੋਕ ਛਕਦੇ ਨੇ। ਸ਼ਰਦਈ ਬਹੁਤ ਵਧੀਆ ਜਿਹੜੀ ਠੰਡ ਵਰਤਦਾ ਹੈ। ਉਹਦੇ ਨਾਲ ਦੱਸੋ ਇਹਨੂੰ ਕੀ ਫਰਕ ਪੈਂਦਾ? ਇਹ ਇੱਕ ਪ੍ਰਵਾਸੀ ਮਜ਼ਦੂਰ ਆਦਮੀ ਹੈ ਵੀ, ਚਲੋ ਇਹ ਵੀ ਰੇਹੜੀ ਲਾ ਰਿਹਾ, ਉਹ ਵੀ ਰੇਹੜੀ ਲਾ ਰਿਹਾ, ਇਹਦਾ ਮਤਲਬ ਨਹੀਂ ਹੈ ਉਹਦੇ ਕੋਲ ਜਾ ਕੇ ਇੰਨੀ ਗੱਲ ਕਹਿਣ ਦਾ ਵੀ ਭਾਈ ਇਹ ਬ- ਬੰਦ ਕਰ, ਇੱਥੋਂ ਤੂੰ ਜਾ, ਮੇਰੇ ਕੰਮ ਨੂੰ ਇਹ ਫਰਕ ਪੈਂਦਾ। ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ। ਤਾਂ ਇਹਨੂੰ ਸਮਝਾਉਣਾ ਆ ਵੀ ਭਾਈ ਇਸ ਤਰ੍ਹਾਂ ਨਾ ਕਰ। ਜਦੋਂ ਇੱਕ ਪੰਜਾਬੀ ਵੀਰ ਇੱਥੋਂ ਰੋਟੀ ਖਾ ਸਕਦਾ ਤੇ ਤੂੰ ਵੀ ਖਾ ਸਕਦਾ ਹੈ। ਉਹਨੂੰ ਨਹੀਂ ਫਰਕ ਪੈ ਰਿਹਾ ਤੇਰੇ ਕੰਮ ਨਾਲ, ਤੈਨੂੰ ਕੀ ਫਰਕ ਪੈ ਰਿਹਾ ਉਹਦੇ ਕੰਮ ਨਾਲ? ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਸ ਕਰਕੇ ਇਹਨੂੰ ਸਮਝਾਉਣਾ ਆਏ ਆ। ਹੁਣ ਇਹਨੇ ਆਪਣੀ ਗਲਤੀ ਮੰਨ ਲਈ ਹੈ ਵੀ ਅੱਗੇ ਤੋਂ ਮੈਂ ਭਾਈ ਇਹ ਕੰਮ ਨਹੀਂ ਕਰਾਂਗਾ।
ਠੀਕ ਹੈ ਬਾਬਾ।
ਆਹ ਦੇਖੋ, ਨਾਲ ਨਾਲ ਇਹਦਾ ਕੈਮਰਾ।
ਹੁਣ ਸਾਰਿਆਂ ਨੇ ਰੋਟੀ ਖਾਣੀ ਹੈ, ਸਭ ਨੇ ਇੱਕ ਦੂਜੇ ਦੇ ਨਾਲ ਨਾਲ ਦੁਕਾਨਾਂ ਲਾਈਆਂ।
ਨਾਲ ਨਾਲ ਦੁਕਾਨਾਂ ਲੱਗੀਆਂ ਹੋਈਆਂ ਨੇ। ਕਿਸੇ ਨੂੰ ਇਹਨਾਂ ਨੂੰ ਬਾਈ ਤੁਹਾਡੇ ਨਾਲ ਦੁਕਾਨ ਲੱਗੀ, ਤੁਹਾਨੂੰ ਕੋਈ ਫਰਕ ਪੈਂਦਾ ਨਹੀਂ ਪੈਂਦਾ?
ਪ੍ਰੋਬਲਮ ਨਹੀਂ ਹੈਗੀ ਕਿਸੇ ਨੂੰ।
ਆ ਦੇਖ ਲਓ। ਤੇ ਇਹ ਲੋਕ ਜਿਹੜੇ ਹੈਗੇ ਆ, ਇਹ ਬੰਦੇ ਜਿਹੜੇ ਹੈਗੇ ਵੀ ਦੂਜੀ ਦੁਕਾਨ ਤੇ ਜਾ ਕੇ ਇਦਾਂ ਦੇ ਬੰਦ ਕਰਵਾ ਰਹੀਆਂ ਦੁਕਾਨਾਂ ਵੀ ਮਤਲਬ ਆ ਕੋਈ ਉਹਨਾਂ ਦਾ ਇਹ? ਆਹ ਹੁਣ ਨਾਲ ਨਾਲ ਲੱਗਿਆ ਬਾਈ ਜੀ ਖੜੇ ਲੱਗੀਆਂ ਹੋਈਆਂ ਨੇ। ਕਿਸਮਤ ਆਪਣੀ ਆਪਣੀ ਆ। ਕਹਿੰਦੇ ਕਿਸਮਤ ਬਣਾਉਣੀ, ਕੰਮ ਕਰਾਂਗੇ ਤੇ ਕਿਸਮਤ ਕਰੂਗੀ, ਤੇ ਕਿਸਮਤ ਨੂੰ ਆਪਾਂ ਤਾਨੇ ਦਿੰਦੇ ਆ। ਇਹ ਹੁਣ ਜਾ ਕੇ ਉੱਥੇ ਉਹਦੀ ਦੁਕਾਨ ਤੇ ਜਾ ਕੇ ਉਹਨੂੰ ਗੁੰਡਾਗਰਦੀ ਕਰਦਾ, ਕਹਿੰਦਾ ਪਿਆ ਵੀ ਇੱਥੇ ਤੁਸੀਂ ਦੁਕਾਨ ਲਾਈ ਤੇ ਲਾਈ ਕਿੱਦਾਂ? ਕਹਿੰਦਾ ਤੂੰ ਜਿਹੜੇ ਬੁਲਵਾਉਣੇ ਬਦਮਾਸ਼ ਬੁਲਾ ਲਾ। ਇੰਨੀ ਗੱਲ ਕਹੀ ਆ। ਉਹਦੇ ਘਰ ਵਾਲੀ ਦਾ ਫੋਨ ਕੀਤਾ, ਝੂਠ ਬੋਲੀ ਜਾਂਦੇ ਫੋਨ ਤੇ ਉੱਤੇ। ਘਰ ਵਾਲੀ ਕਹਿੰਦੀ ਪਈ ਹੈਗੀ ਆ ਵੀ ਮੇਰਾ ਘਰ ਵਾਲਾ ਫੋਨ ਘਰੇ ਭੁੱਲ ਗਿਆ, ਵੀ ਉਹ ਤਾਂ ਬਿਮਾਰ ਆ। ਇੱਥੇ ਪ੍ਰਵਾਸੀ ਲੋਕ ਝੂਠ ਬੋਲੀ ਜਾਂਦੇ ਨੇ ਯਾਰ। ਇਹਨਾਂ ਨੂੰ ਇਹੀ ਬੇਨਤੀ ਕਹਿਣਾ ਚਾਹੁੰਦੇ ਆ ਪ੍ਰਵਾਸੀਆਂ ਨੂੰ ਵੀ ਤੁਸੀਂ ਬੰਦੇ ਬਣ ਜਾਓ, ਨਹੀਂ ਤਾਂ ਫਿਰ ਤੁਹਾਡੇ ਸੋਲਾ ਉਹ ਚਾੜਾਂਗੇ ਜਿਹੜੇ ਯਾਦ ਕਰੋਗੇ। ਜੇ ਸਾਡੇ ਇੱਕ ਸਿੰਘ ਨੇ ਲਾ ਹੀ ਲਿਆ ਯਾਰ, ਇੱਕ ਬਿਮਾਰ ਆ ਸਿੰਘ ਵਿਚਾਰਾ, ਉਹਨੂੰ ਕੈਂਸਰ ਦੀ ਬਿਮਾਰੀ ਹੈਗੀ ਆ ਵਿਚਾਰੇ ਨੂੰ। ਉਹ ਜੇ ਵਿਚਾਰਾ ਨਹੀਂ ਕੰਮ ਕਰ ਸਕਦਾ, ਉਹ ਕੰਮ ਕਰਕੇ ਰੋਟੀ ਖਾ ਰਿਹਾ, ਤੇ ਰੋਟੀ ਦਾ ਖਾ ਲੈਣ। ਪ੍ਰਵਾਸੀ ਲੋਕ ਦਾ ਸਾਡੇ ਤੇ ਹੀ ਭਾਰੀ ਪੈ ਰਿਹਾ ਪੰਜਾਬ ਤੇ। ਬਾਬਾ ਜੀ ਬੋਲੋ ਕੁਝ ਤੁਸੀਂ, ਬਾਬਾ ਜੀ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਨੂੰ ਹੁਣ ਜਿਹੜਾ ਸਾਨੂੰ ਪ੍ਰਮਾਤਮਾ ਨੇ ਰੂਪ ਬਖਸ਼ਿਆ ਵਾ, ਇਹਦੇ ਵਿੱਚ ਫੈਕਟਰੀ ਵਾਲੇ ਲਾਲੇ ਨਹੀਂ ਰੱਖਦੇ ਸਾਨੂੰ ਕੰਮ ਤੇ। ਅਗਲੇ ਕਹਿੰਦੇ ਜੇ ਲੱਗਣਾ ਕੰਮ ਤੇ ਤੇ ਆਪਣੇ ਵਸਤਰ ਚੇਂਜ ਕਰਕੇ ਆਓ। ਵਸਤਰ ਹੀ ਚੇਂਜ ਕਰ ਨਹੀਂ ਸਕਦੇ, ਸ਼ਸਤਰ ਅਸੀਂ ਅੰਗ ਅੰਗ ਤੋਂ ਅਲੱਗ ਕਰ ਨਹੀਂ ਸਕਦੇ, ਅੰਗ ਆ ਸਾਡਾ ਇਹ। ਹੁਣ ਇਹ ਬੰਦਾ ਹੈਗਾ, ਇਹ ਟੀ-ਸ਼ਰਟ ਪਾਉਂਦੇ ਆ, ਪੈਂਟਾਂ ਸ਼ਰਟਾਂ ਪਾਉਂਦੇ ਆ, ਤੰਬਾਕੂ ਚਰਦਾ ਸਭ ਕੁਝ ਖਾਂਦੇ ਆ। ਇਹ ਇਹ ਕੰਮ ਕਰ ਸਕਦੇ, ਕਿਤੇ ਵੀ ਕਰ ਸਕਦੇ ਆ ਫੈਕਟਰੀ 'ਚ। ਜੇ ਸਾਡੇ ਸਿੰਘ ਨੇ ਲਾ ਲਿਆ, ਇਹਨਾਂ ਨੂੰ ਢਿੱਡ 'ਚ ਪੀੜ ਕਿੱਥੇ ਹੋਈ ਇਹਨਾਂ ਦੇ? ਕੀ ਪ੍ਰੋਬਲਮ ਕੀ ਇਹਨਾਂ ਨੂੰ? ਇਹਨਾਂ ਨੇ ਪੁੱਛਿਆ ਜਾਵੇ। ਇੱਕ ਵਾਰ ਤਾਂ ਸਮਝਾ ਚੱਲੇ ਆ ਅਸੀਂ ਅਸੀਂ ਦੁਬਾਰਾ ਸਮਝਾਉਣਾ ਨਹੀਂ, ਸੋਧਾ ਲਾਵਾਂਗੇ ਇਹਦਾ ਜੇ ਦੁਬਾਰਾ ਇਹ ਕਾਰਵਾਈ ਕੀਤੀ ਇਹਨੇ ਕਿਹਾ ਜੀ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਛਾ, ਕਦੋਂ ਦੀ ਤੁਸੀਂ ਇੱਥੇ ਮਤਲਬ ਕੀ ਲਗਾ ਰਹੇ ਹੋ?
ਤਿੰਨ ਚਾਰ ਦਿਨ ਹੀ ਹੋਏ ਆ।
ਅੱਛਾ, ਕੀ ਹੋਇਆ ਸੀਗਾ ਜੀ ਇੱਥੇ?
ਇੱਥੇ ਵੀ ਮੈਨੂੰ ਪਹਿਲਾਂ ਪਰਸੋਂ ਆਇਆ ਸੀਗਾ ਮੇਰੇ ਕੋਲ ਪ੍ਰਵਾਸੀ ਵੀਰ, ਤੇ ਮੈਨੂੰ ਇੱਥੋਂ ਕਹਿੰਦਾ ਸੀ ਰੇੜੀ ਤੂੰ ਇੱਥੋਂ ਆਪਣੀ ਜਾ ਕੇ ਕਿਤੇ ਹੋਰ ਲਾ ਲਾ, ਮੈਨੂੰ ਘਾਟਾ ਪੈਂਦਾ ਵਾ।
ਬਾਬਾ ਜੀ ਆਇਓ ਇੱਧਰ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕੌਣ ਕੌਣ ਸੀਗਾ ਬੰਦਾ?
ਤੇ ਕੱਲ ਫੇਰ ਆ ਕੇ ਮੈਨੂੰ ਬੋਲਣ ਲੱਗ ਗਿਆ ਕਾਫੀ ਟਾਈਮ ਇੱਥੇ ਮੇਰੇ ਕੋਲ ਆ ਕੇ ਬੈਠਾ ਰਿਹਾ, ਤੇ ਮੈਨੂੰ ਕਹਿੰਦਾ ਤੂੰ ਰੇੜੀ ਚੱਕਣੀ ਆ ਕਿ ਮੈਂ ਦੂਜੇ ਤਰੀਕੇ ਨਾਲ ਕੁੱਟਾਂ।
ਅੱਛਾ ਜੀ।
ਵੀਡੀਓ ਵੀ ਬਣਾਈ ਹੋਈ ਆ ਉਹਨੇ।
ਅੱਛਾ ਜੀ। ਅੱਛਾ ਜੀ, ਤੇ ਕੀ ਕਹਿੰਦਾ ਵੀਡੀਓ ਦੇ ਵਿੱਚ ਜੀ?
ਹਾਂਜੀ ਹਾਂਜੀ। ਤੇ ਵੀਡੀਓ ਵਿੱਚ ਕਹਿੰਦਾ ਵੀ ਜਿਹੜੇ ਸ਼ਕਤੀਮਾਨ ਬੁਲਾਉਣੇ ਆ ਬੁਲਾ ਲਾ।
ਅੱਛਾ ਜੀ।
ਹਾਂਜੀ ਹਾਂਜੀ। ਤੇ ਹੁਣ ਮੈਂ ਇੱਥੇ ਸ਼ਰਦਾਈ ਦਾ ਕੰਮ ਚਾਲੂ ਕੀਤਾ ਵਾ ਤੇ ਇਹਨਾਂ ਨੂੰ ਇਹ ਵੀ ਦਿੱਕਤ ਆਉਂਦੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਕੀ ਇਹ ਪ੍ਰਵਾਸੀ ਬੰਦਾ ਜੀ?
ਪ੍ਰਵਾਸੀ ਬੰਦਾ ਜੀ, ਨਾਲ ਹੀ ਲਾਉਂਦਾ ਨਿੰਬੂ ਪਾਣੀ ਦੀ ਰੇਹੜੀ।
ਅੱਛਾ।
ਉਹਨੇ ਕੋਈ ਨਸ਼ਾ ਪੱਤਾ ਵੀ ਕੀਤਾ ਸੀ?
ਹਾਂਜੀ।
ਉਹਨੇ ਕੋਈ ਨਸ਼ਾ ਪੱਤਾ ਕੀਤਾ ਸੀ?
ਨਹੀਂ, ਇਹ ਨਹੀਂ ਮੈਂ ਕਹਿ ਸਕਦਾ ਜੀ ਨਸ਼ਾ ਪੱਤਾ ਕੀਤਾ।
ਅੱਛਾ।
ਮੂੰਹ ਉਹਦਾ ਜਰਦੇ ਨਾਲ ਭਰਿਆ ਪਿਆ ਸੀਗਾ।
ਅੱਛਾ।
ਹਾਂ, ਉਹ ਇੱਥੇ ਪਿਚਕਾਰੀਆਂ ਮਾਰੀ ਜਾਂਦਾ, ਮੈਂ ਕਿਹਾ ਇੱਥੇ ਕਾਹਤੋਂ ਪਿਚਕਾਰੀਆਂ ਮਾਰੀ?
ਅੱਛਾ। ਤੇ ਮਤਲਬ ਕਿ ਤੁਸੀਂ ਵੀ ਅਜੇ ਦਾੜਾ ਪ੍ਰਕਾਸ਼ ਨਹੀਂ ਕੀਤਾ ਕੀ ਮਤਲਬ?
ਨਹੀਂ ਭਾਈ ਸਾਹਿਬ ਜੀ, ਮੈਨੂੰ ਨਾ ਕੈਂਸਰ ਹੋਇਆ ਸੀਗਾ, ਉਹ ਫੋਟੋ ਲੱਗੀ ਹੈ ਮੇਰੀ ਦੂਜੀ ਸਾਲ ਸੋਰ, ਮੈਂ ਬਾਣੇ ਵਿੱਚ ਹੀ ਰਹਿੰਦਾ ਸੀ ਜ਼ਿਆਦਾ ਚਿਰ ਤਾਂ।
ਅੱਛਾ ਜੀ।
ਤੇ ਹੁਣ ਮੇਰੇ ਕੇਸ ਕੈਂਸਰ ਦੀ ਕੀਮੋਥੈਰੇਪੀ ਲੱਗਦੀ ਰਹੀ ਹੈ ਮੈਨੂੰ, ਉਹਦੇ ਨਾਲ ਮੇਰੇ ਸਾਰੇ ਕੇਸ ਝੜੇ ਹੋਏ ਆ।
ਅੱਛਾ ਜੀ। ਅੱਛਾ ਜੀ, ਤੇ ਦੁਬਾਰਾ ਫਿਰ ਬਾਣਾ ਪਾਣਾ ਜੀ?
ਹਾਂਜੀ, ਜਦੋਂ ਮੇਰਾ ਇਲਾਜ ਮਤਲਬ ਚੱਲਦਾ ਪਿਆ ਵਾ, ਰਿਪੋਰਟਾਂ ਹੋਣੀਆਂ, ਜਦੋਂ ਕਲੀਅਰ ਹੋ ਗਿਆ ਫਿਰ ਮੈਂ ਫਿਰ ਦੁਬਾਰਾ ਸ਼ਰਦਾਈ ਕਰਾ ਕੇ ਤੇ ਫਿਰ ਬਾਣਾ ਪਾਇਆ।
ਬਾਬਾ ਜੀ ਵੱਲੋਂ ਹੁਣ ਕੀ ਇਨਸਾਫ ਮਿਲਿਆ?
ਕਿਉਂ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਤਾਂ ਪਹੁੰਚੇ ਹਾਂ ਰਾਜੇ, ਇਹ ਨਾ ਮੁੰਡੇ ਨੂੰ ਕੈਂਸਰ ਦੀ ਬਿਮਾਰੀ ਸੀਗੀ, ਅਸੀਂ ਇੱਥੇ ਦੁਕਾਨ ਲਵਾਈ ਸੀਗੀ।
ਅੱਛਾ।
ਇੱਕ ਪ੍ਰਵਾਸੀ ਮੇਰਾ ਬਾਈ ਵੀਰ, ਉਹਨੂੰ ਅਸੀਂ ਸਮਝਾ ਕੇ ਆਏ ਹਾਂ, ਦੁਕਾਨ ਤੇ ਤੇ ਜਾ ਕੇ ਆਏ ਹਾਂ। ਉਹ ਇੱਥੇ ਆਣ ਕੇ ਕਹਿੰਦਾ ਇੱਥੇ ਦੁਕਾਨ ਨਹੀਂ ਲੱਗਣ ਦੇਣੀ ਗੀ, ਕਹਿੰਦਾ ਵੀ ਇਹ ਸਾਡੀ ਕਹਿੰਦਾ ਨਿੰਬੂਆਂ ਦੀ ਦੁਕਾਨ ਆ, ਸਾਨੂੰ ਫਰਕ ਪੈਂਦਾ। ਵੀ ਪਤੰਦਰਾਂ ਨੂੰ ਪੁੱਛਣ ਵਾਲਾ ਹੋਵੇ ਵੀ ਇੱਥੇ ਪੰਜਾਹ ਰੁਪਏ ਗਲਾਸ ਬਦਾਮਾਂ ਦਾ, ਬਦਾਮਾਂ ਦਾ ਰਗੜਾ ਪਿਲਾਉਣੇ ਅਸੀਂ, ਕੋਈ ਨਸ਼ਾ ਨਹੀਂ ਪਾਉਂਦੇ ਵਿੱਚ, ਤੇ ਇਹ ਬਦਾਮਾਂ ਦਾ ਪੰਜਾਹ ਰੁਪਏ ਦਾ ਗਲਾਸ ਆ, ਤੇਰਾ ਪੰਜ ਰੁਪਏ ਦਾ ਨਿੰਬੂ ਆ, ਦਸ ਰੁਪਏ ਦਾ ਗਲਾਸ ਤੇਰਾ, ਤੇ ਉਹਦੇ 'ਚ ਕੀ ਫਰਕ ਹੈ? ਬਹੁਤ ਆਸਮਾਨ ਦਾ ਫਰਕ ਹੈ। ਉਹਨੂੰ ਅਸੀਂ ਸਮਝਾਇਆ ਆ ਵੀ ਅੱਜ ਤੋਂ ਬਾਅਦ ਇੱਥੇ ਜੇ ਤੂੰ ਖੱਪ ਕੀਤੀ ਜਾਂ ਕੋਈ ਗੱਲ ਕੀਤੀ, ਹੋਰ ਵੀ ਕੋਈ ਪ੍ਰਵਾਸੀ ਮੇਰਾ ਵੀਰ ਖੱਪ ਕਰੂਗਾ ਜਾਂ ਕੋਈ ਗੱਲਬਾਤ ਕਰੂਗਾ, ਅਸੀਂ ਉਹਦਾ ਸੋਧਾ ਚਾੜਾਂਗੇ ਜ਼ਰੂਰ ਪੂਰੇ ਬਾ- ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਅਸੀਂ ਵਾਰਨਿੰਗ ਦੇਣਾ ਚਾਹੁੰਦੇ ਹਾਂ ਪ੍ਰਵਾਸੀ ਵੀਰਾਂ ਨੂੰ, ਜਿਹੜੇ ਪ੍ਰਵਾਸੀ ਬਾਈ ਆ, ਜਿਹੜੇ ਗਲਤ ਆਸ- ਆਸ- ਜਿਹੜੇ ਗਲਤ ਭੇਡਾਂ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ। ਵਿੱਚ ਬਹੁਤ ਵਿੱਚ ਪ੍ਰਵਾਸੀ ਗਲਤ ਨੇ, ਸਹੀ ਵੀ ਹੈਗੇ ਆ। ਭੇਡਾਂ ਨੂੰ ਕਹਿਣਾ ਚਾਹੁੰਦੇ ਵੀ ਬੰਦੇ ਬਣ ਜਾਓ ਤੇ ਆਪਣਾ ਬੰਦਿਆਂ ਤਰ੍ਹਾਂ ਕੰਮ ਕਰੋ। ਜੇ ਪੰਜਾਬ 'ਚ ਆਏ ਆ ਤਾਂ ਬਣਾ- ਆਪਣਾ ਖਾਓ ਕਮਾਓ ਤੇ ਰਲ ਮਿਲ ਕੇ ਰਹੋ।
ਓਕੇ, ਠੀਕ ਹੈ।
ਤੇ ਇਹੀ ਮੈਂ ਕਹਿਣਾ ਚਾਹੁੰਦਾ ਤੇ ਵਾਰ-ਵਾਰ ਤੇ ਸੋਧਾ ਜ਼ਰੂਰ ਚਾੜਾਂਗੇ। ਬਾਕੀ ਸਾਡੇ ਸੈਕਟਰੀ ਸਾਹਿਬ ਦੱਸਣਗੇ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਥੋੜੇ ਦਿਨਾਂ ਤੋਂ ਵੀਡੀਓ ਵਾਇਰਲ ਹੋਈ ਸੀਗੀ, ਇੱਕ ਵੀਰ ਨੇ ਸ਼ਰਦਈ ਦਾ ਲਾਇਆ ਆ, ਕੰਮ ਸ਼ੁਰੂ ਕੀਤਾ। ਇੱਕ ਪ੍ਰਤਾ- ਪ੍ਰਵਾਸੀ ਜਿਹੜਾ ਲਾਗੇ ਨਿੰਬੂ ਦਾ ਪਾਣੀ ਵੇਚਦਾ ਹੈ, ਉਹਨੂੰ ਆ ਕੇ ਬੜੀ ਤਕਲੀਫ ਹੋਈ ਹੈ। ਉਹਨੇ ਆਖਿਆ ਵੀ ਅੱਡਾ ਚੱਕ ਲਾ, ਨਹੀਂ ਤੇ ਅਸੀਂ ਅ, ਅੱਡਾ ਚੁਕਾਉਣਾ ਚਾਹਾਂਗੇ। ਦੱਸੋ, ਇੱਕ ਬਿਮਾਰ ਆਦਮੀ ਹੈ ਤੇ ਜੇ ਉਹਨੇ ਸ਼ਰਦਈ ਵੇਚ ਕੇ ਆਪਣਾ ਗੁਜ਼ਾਰਾ ਕੀਤਾ ਹੈ, ਆਪਣੀ ਦਵਾਈ ਬੂਟੀ ਦਾ ਉਹ ਅਸਰ ਕਰ ਰਿਹਾ, ਤੇ ਇਹਦੇ ਨਾਲ ਕਿਸੇ ਨੂੰ ਕੀ ਤਕਲੀਫ ਹੈ? ਦੁਕਾਨਾਂ ਦੇ ਨਾਲ ਨਾਲ ਸਾਰੀਆਂ ਦੀਆਂ ਹੁੰਦੀਆਂ ਨੇ, ਇਹਦਾ ਵੱਖਰਾ ਕੰਮ ਹੈ, ਉਹਦਾ ਵੱਖਰਾ ਕੰਮ ਹੈ। ਸੋ ਉਹਨੂੰ ਹੁਣ ਸਮਝਾਇਆ ਆ, ਉਹ ਸਮਝ ਗਿਆ, ਉਹਨੇ ਮਾਫੀ ਮੰਗ ਲਈ ਇਸ ਗੱਲ ਦੀ ਵੀ ਮੈਂ ਅੱਗੇ ਤੋਂ ਭਾਜੀ ਇਸ ਗੱਲ ਦੀ ਬਦਨਾਮ ਨਹੀਂ ਕਰਾਂਗਾ, ਮੈਂ ਇਹ ਵੀਰ ਨੂੰ ਤਕਲੀਫ ਨਹੀਂ ਦਿਆਂਗਾ, ਜਿੱਦਾਂ ਮਰਜ਼ੀ ਆਪਣਾ ਅੱਡਾ ਲਾਵੇ। ਤੇ ਅਸੀਂ ਕਹਿੰਦੇ ਆ ਵੀ ਸਾਰੇ ਵੀਰ ਇੱਕ ਦੂਜੇ ਦਾ ਸਾਥ ਦਿਓ, ਆਪਣਾ ਰਲ ਮਿਲ ਕੇ ਭਾਈਚਾਰਾ ਨਿਭਾਓ ਤੇ ਆਪਣੀਆਂ ਖੁਸ਼ੀਆਂ ਮਨਾਓ।
ਠੀਕ ਹੈ ਬਾਬਾ ਜੀ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।